ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਆਮ ਆਦਮੀ ਪਾਰਟੀ ਦੇ ਆਗੂ ਅਤੇ ਸੁਨਿਆਰੇ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਹੈ। ਤੋਂ ਸੀਸੀਟੀਵੀ ਵੀ ਸਾਹਮਣੇ ਆਈ ਹੈ, ਤਾਂ ਸੀਸੀਟੀਵੀ 'ਚ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਮਲਾਵਰ ਪਹਿਲਾਂ ਤਾਂ ਉਸ ਦੀ ਬਾਈਕ ਨੂੰ ਹਿੱਟ ਕਰਦੇ ਨੇ ਤਾਂ ਉਸ ਤੋਂ ਬਾਅਦ ਉਸ ਦੇ ਪਿੱਛੇ ਭੱਜਦੇ ਹੋਏ ਦਿਖਾਈ ਦੇ ਰਹੇ ਨੇ, ਤਾਂ ਬੁਰੀ ਤਰ੍ਹਾਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਤਾਂ ਇਸ ਮਾਮਲੇ 'ਚ police ਵੱਲੋਂ ਮੁਕੱਦਮਾ ਦਰਜ ਕਰਕੇ ਆਰੋਪੀਆਂ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ।
ਅੱਜ ਸਾਨੂੰ ਇੱਕ ਇਤਲਾਹ ਮਿਲੀ ਸੀਗੀ, ਉਹਦੀ ਵੀਡੀਓ ਵੀ ਵਾਇਰਲ ਹੋਈ ਹੈ। ਇਹਦੇ ਵਿੱਚ ਇੱਕ ਬੰਦਾ ਹੈ ਮੁਖਤਿਆਰ ਸਿੰਘ ਮੁੱਕਾ, ਇਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਹਦੀ ਬੈਕ ਸਟੋਰੀ ਇਹ ਹੈਗੀ ਕਿ ਮੁਖਤਿਆਰ ਸਿੰਘ ਮੁੱਕਾ ਤਾਲੀਵਾਲਾ ਬਾਜ਼ਾਰ ਅ, ਵਾਲਾ ਬਾਜ਼ਾਰ ਸੋਨੇ ਦਾ ਕਾਰੋਬਾਰ ਕਰਦਾ ਹੈ। ਇਹਦੀ ਅ, ਅਮਰਜੀਤ ਸਿੰਘ ਐਂਡ ਵਿੱਕੀ ਕੰਡਾ, ਇਹਨਾਂ ਦੇ ਨਾਲ ਪਹਿਲੇ ਵੀ ਬਹਿਸਬਾਜ਼ੀ ਐਂਡ ਇਹਨਾਂ ਦਾ ਕੋਈ ਝਗੜਾ ਹੋਇਆ ਸੀ, ਜੋ ਉੱਥੇ ਬਾਜ਼ਾਰ ਦੇ ਮੁਤਵਾਰ ਬੰਦੋਂ ਨੇ ਉਹਨੂੰ ਸੋਲਵ ਕਰਕੇ ਉਹਦੇ ਆਪਸ ਇਹਨਾਂ ਦਾ ਆਪਸ ਚ ਰਾਜੀਨਾਮਾ ਅ, ਕਰ ਦਿੱਤਾ ਸੀ। ਬਟ ਜਦੋਂ ਅੱਜ ਅ, ਕਰੀਬ ਸਵੇਰ ਦਸ ਤੀਹ ਦੇ ਟਾਈਮ ਜਦੋਂ ਮੁਖਤਿਆਰ ਸਿੰਘ ਆਪਣੀ ਬੁਲੇਟ ਮੋਟਰਸਾਈਕਲ ਦੇ ਨਾਲ ਅ, ਬਾਹਰ ਜਾ ਰਿਹਾ ਸੀ, ਤੋ ਅਮਰਜੀਤ ਸਿੰਘ ਐਂਡ ਵਿੱਕੀ ਕੰਡਾ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਹਨੂੰ ਕਾਰ ਦੇ ਨਾਲ ਹਿੱਟ ਕੀਤਾ। ਜਦੋਂ ਇਹ ਡਿੱਗ ਪਿਆ ਤਾਂ ਇਹਦੇ ਨਾਲ ਅ, ਤੇਜ਼ਧਾਰ ਹਥਿਆਰ ਸੇ ਕੁੱਟਮਾਰ ਕੀਤੀ ਗਈ ਹੈ। ਐਜ਼ ਆਫ ਨਾਓ ਮੁਖਤਿਆਰ ਸਿੰਘ ਜੋ ਹੈਗੇ ਇਹ ਹਸਪੀਟਲ ਭਰਤੀ ਹੈ ਔਰ ਉਹਨਾਂ ਦੇ ਬਿਆਨ ਤੇ ਬੇਸਿਸ ਤੇ ਬਣਦੀ ਕਾਰਵਾਈ ਆਗੇ ਦੀ ਕੀਤੀ ਜਾ ਰਹੀ ਹੈ।
ਸ਼ੇਰੇ ਪੰਜਾਬ news ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ ਪੰਜਾਬ।